ਰਿਪੋਰਟ ਕਾਰਡ ਸਾਡੇ ਧਿਆਨ 'ਚ ਲਿਆਂਦਾ ਹੀ ਨਹੀਂ। ਉਹ ਜਨਤਾ ਦੀ ਕਚਹਿਰੀ 'ਚ ਲੈ ਕੇ ਆਉਣ, ਜਿੱਦਾਂ ਧਾਰੀਵਾਲ ਸਾਹਿਬ ਲੈ ਕੇ ਆਏ ਵੀ ਆਹ ਵੇਖੋ ਜੀ, ਆਹ ਪੜੋ, ਆਹ ਮੈਂ ਕਰਾਇਆ ਜੇ।
ਹਾਂ,
ਉਹ ਵੀ ਫਿਰ ਰਿਪੋਰਟ ਕਾਰਡ ਲੈ ਕੇ ਆਉਣ ਨਾ, ਆ ਕੇ ਆਖਣ ਵੀ ਆਹ ਪੜੋ ਜੀ, ਮੈਂ ਆਹ ਕਰਾਇਆ, ਜੇ ਮੈਂ ਕਰਾਇਆ ਤੇ ਮੈਨੂੰ ਵੋਟ ਪਾ ਦਿਓ, ਜੇ ਮੈਂ ਨਹੀਂ ਕਰਾਇਆ ਨਾ ਪਾਓ। ਮਾਝੇ ਦਾ ਜਰਨੈਲ ਕੌਣ ਸੀ? ਬੇਦਾਗ ਲੀਡਰ ਕਿ ਜਿਨ੍ਹਾਂ ਦੇ ਦਾਗ ਲੱਗੇ ਉਹ ਲੀਡਰ? ਗਿਆਰਾਂ ਹਜ਼ਾਰ ਏਕੜ ਜ਼ਮੀਨ ਛਡਾਈ ਹੈ, ਕਿੰਨੇ ਛਡਾਈ ਅੱਜ ਤੱਕ?
ਹੂੰ
ਮੈਂ ਤੇ ਨਹੀਂ ਦੇਖਿਆ, ਮੇਰੀ ਇੰਨੀ ਉਮਰ ਹੋਈ ਅੱਜ ਤੱਕ।
ਔਜਲਾ ਸਾਹਿਬ ਕਹਿੰਦੇ ਆ ਵੀ ਜੇ ਇਹਨਾਂ ਤੇ ਤਿੰਨ ਸੌ ਵੀਹ ਕਰੋੜ ਰੁਪਈਆ ਲਿਆਂਦਾ ਤੇ ਮੈਂ ਤਿੰਨ ਸੌ ਕਰੋੜ ਦਾ ਸਿਰਫ ਕੱਲਾ ਹਾਈਵੇ ਹੀ ਪਾਸ ਕਰਵਾ ਲਿਆ ਤੇ ਵੇਖੋ ਵਿਕਾਸ ਹੋਇਆ, ਲੋਕਾਂ ਦੀਆਂ ਜ਼ਮੀਨਾਂ ਦੇ ਮੁੱਲ ਵਧ ਗਏ ਨੇ।
ਸੌ ਵੀਹ ਕਰੋੜ ਰੁਪਈਆ ਜਾਂ ਤਿੰਨ ਸੌ ਕਰੋੜ ਅਸੀਂ ਰੋਡ ਤੇ ਲਾਤਾ, ਉਹਦੇ ਨਾਲ ਅਸੀਂ ਕਈ ਕਿਸਾਨਾਂ ਦੀਆਂ ਜ਼ਮੀਨਾਂ ਦੇ ਰੇਟ ਵਧਾਤੇ ਆ। ਤੇ ਇਹਦਾ ਮਤਲਬ ਅਸੀਂ ਜ਼ਮੀਨਾਂ ਵੇਚ ਦਈਏ ਜਾਂ ਅਸੀਂ ਜ਼ਮੀਨਾਂ ਵੇਚ ਕੇ ਬਾਹਰ ਦਈਏ? ਜੋ ਇਹ ਮਤਲਬ ਨਹੀਂ ਸਹੀ ਜਾਣੀ ਆ।
ਚਲੋ ਵੱਡੇ ਲੀਡਰ ਨੇ ਗੱਲਾਂ ਕਰ ਜਾਂਦੇ ਨੇ। ਮਾਝੇ ਦੇ ਜਰਨੈਲ ਦੀ ਗੱਲ ਕੀਤੀ, ਮਾਝੇ ਦਾ ਜਰਨੈਲ ਤੇ ਇੱਕ ਹੋਰ ਵੀ ਆਪਣੇ ਆਪ ਨੂੰ ਬੜਾ ਅਖਵਾਉਂਦਾ ਰਿਹਾ ਪਿਛਲੇ ਸਮੇਂ 'ਚ, ਤੇ ਫਰਕ ਕੀ ਫਿਰ ਉਹ 'ਚ ਧਾਲੀਵਾਲ ਸਾਹਿਬ 'ਚ?
ਟਾਈਮ ਐਮਐਲਏ ਬਣ ਕੇ, ਮੰਤਰੀ ਬਣ ਕੇ ਪੰਜਾਬ ਵਾਸਤੇ ਲੜ ਰਿਹਾ, ਬੇਬਾਕ ਹੋ ਕੇ ਲੜਾਈ ਲੜ ਰਿਹਾ।
ਹੂੰ ਹੂੰ
ਗਿਆਰਾਂ ਹਜ਼ਾਰ ਏਕੜ ਦੇ ਕਰੀਬ ਜ਼ਮੀਨਾਂ ਦਾ ਕਬਜ਼ਾ ਛਡਾਇਆ।
ਹੂੰ
ਹੁਣ ਉਹ ਪੂਰੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਆਵਾਜ਼ ਬਣ ਰਿਹਾ। ਉਹਦੇ ਦਿਲ 'ਚ ਦਰਦ ਆ, ਉਹਨਾਂ ਦੇ ਜਜ਼ਬਾਤ ਨੇ ਕਿ ਮੈਂ ਅੰਮ੍ਰਿਤਸਰ ਵਾਸਤੇ ਇਹ ਤੋਂ ਵੀ ਵੱਡੇ ਵੱਡੇ ਕੰਮ ਕਰਨਾ ਚਾਹੁੰਦਾ, ਡਿਵੈਲਪਮੈਂਟ ਕਰਨਾ ਚਾਹੁੰਦਾ।
ਹੂੰ
ਕੱਲ ਗੱਲ ਕਰ ਰਹੇ ਸੀ ਵਾਹਗਾ ਬਾਰਡਰ ਖੁਲਵਾਉਣ ਦੀ।
ਅੱਛਾ ਜੀ।
ਉਹਨਾਂ ਆਖਿਆ ਵੀ ਮੈਂ ਤਗੜੇ ਹੋ ਕੇ ਲੋਕ ਸਭਾ ਦੇ ਵਿੱਚ ਜਾ ਕੇ ਜਿਹੜਾ ਵਪਾਰ ਬੰਦ ਹੋਇਆ ਪਿਛਲੇ ਸਮੇਂ ਤੋਂ, ਵਾਹਗਾ ਬਾਰਡਰ ਬੰਦ ਕੀਤਾ ਗਿਆ ਬੀਜੇਪੀ ਸਰਕਾਰ ਵੱਲੋਂ, ਉਹਨੂੰ ਖੁਲਵਾਉਣ ਦੀ ਪੂਰੀ ਤਨਦੇਹੀ ਨਾਲ ਲੜਾਈ ਲੜਾਂਗਾ ਤੇ ਖੁਲਵਾਵਾਂਗਾ। ਬੋਲਿਆ ਮੈਂ ਇਹ ਲੜਾਈ ਲੜੂੰਗਾ ਤੇ ਮਰਨਾ ਪਿਆ ਤੇ ਮਰੂੰਗਾ ਹੀ, ਪਰ ਵਾਹਗਾ ਬਾਰਡਰ ਖੁਲਵਾ ਕੇ ਹੀ ਦਮ ਲਊਂਗਾ।
ਸੋ ਦੋਸਤੋ, Rozana Dastak ਨਾਲ ਜੁੜ ਚੁੱਕੇ ਹੋ ਤੁਸੀਂ। ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾੜ ਤੇ ਇਸ ਵੇਲੇ ਅਸੀਂ ਹਲਕਾ ਰਾਜਾ ਸਾਂਸੀ ਦੇ ਪਿੰਡ ਹਰਸ਼ਾਸ਼ੀਨਾ ਵਿਖੇ ਮੌਜੂਦ ਹਾਂ। ਆਮ ਆਦਮੀ ਪਾਰਟੀ ਦਾ ਪ੍ਰਚਾਰ ਤੇ ਪ੍ਰਸਾਰ ਕਿਹਾ ਜਾ ਰਿਹਾ ਕਿ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ। ਉਸੇ ਹੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਗੱਲਬਾਤ ਕਰਨ ਲਈ ਪਹੁੰਚਿਆ। ਮੇਰੇ ਨਾਲ ਸੁਖਦੀਪ ਸਿੰਘ ਹੈ ਜੋ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਜੁਆਇੰਟ ਸਕੱਤਰ ਨੇ, ਔਰ ਇਹਨਾਂ ਦਾ ਇੱਕ ਇਹ ਦਾਅਵਾ ਹੈ ਬੜੇ ਵੱਡੇ ਪੱਧਰ ਤੇ ਕਿ ਮੇਰੀ ਵੋਟ ਇਸ ਵੇਲੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ 'ਚ ਹੈ। ਕਿਉਂ ਹੈ, ਗੱਲਬਾਤ ਕਰਕੇ ਜਾਣਦੇ ਹਾਂ। ਸੁਖਦੀਪ ਜੀ, ਇੰਨਾ ਸ਼ਰੇਆਮ ਚਿੱਟਾ ਐਲਾਨ ਕਿ ਮੇਰੀ ਵੋਟ ਕੁਲਦੀਪ ਸਿੰਘ ਧਾਲੀਵਾਲ ਨੂੰ, ਕੀ ਨਜ਼ਰ ਆਇਆ?
ਵੇਖੋ ਜੀ, ਅਸੀਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਵੇਖਿਆ ਕਿ ਦੋ ਹਜ਼ਾਰ ਬਾਈ 'ਚ ਵੀ ਆਪਾਂ ਸਾਰਿਆਂ ਨੇ ਤਗੜੇ ਹੋ ਕੇ ਸਾਥ ਦਿੱਤਾ ਸੀ ਆਮ ਆਦਮੀ ਪਾਰਟੀ ਦਾ।
ਹੂੰ
ਹੁਣ ਤੁਸੀਂ ਸਵਾਲ ਕੀਤਾ ਵੀ ਨਜ਼ਰ ਕੀ ਆਇਆ, ਨਜ਼ਰ ਇਹੀ ਆਇਆ ਵੀ ਵੇਖੋ ਇੱਕੋ ਇੱਕ ਮੇਰੇ ਖਿਆਲ ਹੈ ਕਿ ਆਪਾਂ ਇੰਡੀਆ ਲੈਵਲ ਤੇ ਗਿਣ ਲਿਆ ਗਿਣਿਆ ਜਾਵੇ ਤੇ ਇੱਕੋ ਇੱਕ ਇਹੋ ਜਿਹਾ ਮੰਤਰੀ ਰਿਹਾ ਆ ਵੀ ਜਿਹਨੇ ਪੰਚਾਇਤ ਮੰਤਰੀ ਹੁੰਦਿਆਂ, ਖੇਤੀਬਾੜੀ ਮੰਤਰੀ ਹੁੰਦਿਆਂ ਗਿਆਰਾਂ ਹਜ਼ਾਰ ਏਕੜ ਦੇ ਕਰੀਬ ਜਿਹੜੀ ਜ਼ਮੀਨ ਸੀ ਕਬਜ਼ਾ ਧਾਰਕਾਂ ਕੋਲ ਛਡਾਈ।
ਜੀ।
ਮੇਰੇ ਖਿਆਲ ਹੈ ਕਿ ਅੱਜ ਤੱਕ ਇੰਡੀਆ ਦਾ ਕੋਈ ਐਸਾ ਮੰਤਰੀ, ਪੰਜਾਬ ਦਾ ਇੱਦਾਂ ਦਾ ਮੰਤਰੀ ਨਹੀਂ ਹੋਣਾ ਜਿਹਨੇ ਜ਼ਮੀਨ ਛਡਾਈ ਹੋਵੇ, ਸਗੋਂ ਕਬਜ਼ੇ ਹੀ ਕਰਾਏ ਨੇ। ਸੋ ਇਸ ਕਰਕੇ ਉਹ ਇੱਕ ਸਾਡੇ ਧਾਕੜ ਲੀਡਰ ਨੇ, ਧਾਕੜ ਮੰਤਰੀ ਜਿਹਨੂੰ ਕਹਿ ਦਿੰਦੇ ਨੇ, ਸਾਡੇ ਇਲਾਕੇ ਦਾ ਮਾਣ ਨੇ, ਲੋਕ ਸਭਾ ਹਲਕਾ ਅੰਮ੍ਰਿਤਸਰ ਦਾ, ਅਜਨਾਲੇ ਦਾ। ਤੇ ਸਾਡੀ ਸਾਰੀ ਟੀਮ ਤਗੜੀ ਹੋ ਕੇ ਕੱਲੀਆਂ ਆਪਣੀਆਂ ਵੋਟਾਂ ਪਾਉਣ ਤੱਕ ਸੀਮਿਤ ਨਹੀਂ ਆ, ਆਪਣੀਆਂ ਤਾਂ ਅਸੀਂ ਪਾਉਣੀਆਂ ਹੀ ਪਾਉਣੀਆਂ, ਨਾਲ ਹਰ ਇੱਕ ਪਿੰਡ ਦੇ ਵਿੱਚ, ਹਰ ਜਿੱਥੇ ਤੱਕ ਵੀ ਸਾਰੇ ਹਲਕਿਆਂ ਦੇ ਵਿੱਚ ਗੱਲ ਕਰੀਏ, ਤਗੜੇ ਹੋ ਕੇ ਸਰਦਾਰ ਕੁਲਦੀਪ ਸਿੰਘ ਨੂੰ ਵੋਟਾਂ ਪਾਉਣੀਆਂ ਤੇ ਤਗੜੇ ਬਹੁਮਤ ਦੇ ਨਾਲ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ।
ਨਹੀਂ, ਕੁਝ ਲੋਕ ਇਹ ਨੌਜਵਾਨ ਵੀ ਕਹਿੰਦੇ ਨੇ, ਅਕਸਰ ਸੁਣੀਦੇ ਸੀ ਅੱਜ ਜਦੋਂ ਇਲੈਕਸ਼ਨ ਹੋ ਗਈ ਆ, ਸਰਕਾਰ ਬਣ ਗਈ ਆ, ਕਿ ਆਮ ਆਦਮੀ ਪਾਰਟੀ ਉਹਨਾਂ ਵਾਅਦਿਆਂ ਤੇ ਦਾਅਵਿਆਂ ਤੇ ਖਰੀ ਨਹੀਂ ਉਤਰ ਸਕੀ ਜਿਹੜੇ ਇਹਨੇ ਚੋਣ ਪ੍ਰਚਾਰ ਦੌਰਾਨ ਕੀਤੇ ਸੀ। ਤੁਹਾਨੂੰ ਕੁਝ ਇਸ ਤਰ੍ਹਾਂ ਦਾ ਨਜ਼ਰ ਆਉਂਦਾ?
ਨਹੀਂ ਜੀ ਨਹੀਂ, ਜਿੰਨੀਆਂ ਵੀ ਗਰੰਟੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀਆਂ ਸਨ, ਮੇਰੇ ਖਿਆਲ ਹੈ ਕਿ ਉਹਨਾਂ ਚੋਂ ਬਹੁਮਤ ਗਰੰਟੀਆਂ ਜਿਹੜੀਆਂ ਪੂਰੀਆਂ ਹੋ ਚੁੱਕੀਆਂ।
ਹੂੰ
ਸਿਰਫ ਇੱਕ ਗਰੰਟੀ ਆ ਜਿਹੜੀ ਮਾਵਾਂ ਭੈਣਾਂ ਦੇ ਹਜ਼ਾਰ ਰੁਪਏ ਦੀ ਗਰੰਟੀ ਆ, ਸੋ ਉਹ ਵੀ ਜਲਦ ਹੀ ਵੋਟਾਂ ਤੋਂ ਬਾਅਦ ਪੂਰੀ ਹੋਣ ਜਾ ਰਹੀ ਆ ਜੂਨ ਦੇ ਮਹੀਨੇ ਦੇ ਵਿੱਚ। ਸੋ ਹਾਂ ਠੀਕ ਹੈ, ਤੁਸੀਂ ਕਹਿ ਦਿੱਤਾ ਵੀ ਲੋਕਾਂ ਨੇ ਕਿਹਾ ਵੀ ਜਿੰਨੀਆਂ ਆਸ਼ਾਵਾਂ ਸਨ ਉਨੀਆਂ ਪੂਰੀਆਂ ਨਹੀਂ ਹੋਈਆਂ। ਵੇਖੋ ਜੀ, ਸੱਤਰ ਪਝੱਤਰ ਸਾਲ ਦਾ ਤਾਣਾ ਬਾਣਾ ਉਲਝਿਆ ਸੀ, ਉਹਨੂੰ ਸਹੀ ਕਰਨ ਵਾਸਤੇ ਸਮਾਂ ਤੇ ਚਾਹੀਦਾ ਹੀ ਆ, ਸਮਾਂ ਤੇ ਲੱਗੇਗਾ।
ਹੂੰ
ਪਰ ਵੇਖੋ ਨਾ ਅਸੀਂ ਕਿੰਨੇ ਚੰਗੇ ਕੰਮ ਕੀਤੇ ਆ ਉਦੋਂ ਦੇ, ਜਦੋਂ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਆ। ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਗਈ ਆ।
ਹੂੰ
ਬਿਜਲੀ ਕਿੰਨੀ ਆ ਰਹੀ ਆ ਇਸ ਟਾਈਮ, ਇੰਨੀ ਮਤਲਬ ਬਿਜਲੀ ਖੇਤਾਂ ਦੀ ਵੀ ਆ ਰਹੀ ਆ ਲਗਾਤਾਰ, ਤੇ ਆ ਵੀ ਦਿਨੇ ਰਹੀ ਆ, ਉਲਟਾ ਫ੍ਰੀ ਆ ਰਹੀ ਆ, ਫ੍ਰੀ ਸਹੂਲਤ ਮਿਲ ਰਹੀ ਆ। ਫਿਰ ਚਾਰ ਸੌ ਤੋਂ ਪਲੱਸ ਗੱਡੀਆਂ ਜਿਹੜੀਆਂ ਐਸ ਐਸ ਸੜਕ ਸੁਰੱਖਿਆ ਫੋਰਸ ਜਿਹੜੀ ਚਲਾਈ ਗਈ, ਕਿੱਡਾ ਵਧੀਆ ਫਰਿਸ਼ਤੇ ਸਕੀਮ ਚਲਾਈ ਗਈ, ਥਾਣਿਆਂ ਦੇ ਵਿੱਚ ਨਵੀਆਂ ਗੱਡੀਆਂ ਅਵੇਲੇਬਲ ਕੀਤੀਆਂ ਗਈਆਂ। ਸੋ ਹੋਰ ਵੀ ਬਹੁਤ ਬਹੁਤ ਹੀ ਬੇਸ਼ਕੀਮਤੀ ਕੰਮ ਨੇ ਜਿਹੜੇ ਕੀਤੇ ਆ, ਜਿੱਦਾਂ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਉਹਨੂੰ ਸਰਕਾਰੀ ਕੀਤਾ ਗਿਆ, ਨਹੀਂ ਤੇ ਪਹਿਲੀਆਂ ਸਰਕਾਰਾਂ ਵੇਚਦੀਆਂ ਰਹੀਆਂ ਨੇ, ਖਰੀਦਿਆ ਕਿਸੇ ਨੇ ਨਹੀਂ।
ਹੂੰ
ਸੋ ਬਹੁ ਗਿਣਤੀ 'ਚ ਬਹੁਤ ਵਧੀਆ ਕੰਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਤੇ ਅਜੇ ਆਉਣ ਵਾਲੇ ਤਿੰਨਾਂ ਸਾਲਾਂ 'ਚ ਇਹ ਤੋਂ ਵੀ ਵਧੀਆ ਕੰਮ ਕੀਤੇ ਜਾਣਗੇ। ਜਿਸ ਤਰ੍ਹਾਂ ਬਤਾਲੀ ਹਜ਼ਾਰ ਤੋਂ ਪਲੱਸ ਨੌਕਰੀਆਂ ਹੀ ਜੋ ਆਉਂਦੇ ਸਟਾਰਟਿੰਗ ਦੇ ਵਿੱਚ ਦੇ ਦਿੱਤੀਆਂ, ਇਹ ਵੀ ਵੇਖੋ ਨਾ ਕਿੱਡਾ ਵੱਡਾ ਕਾਰਜ ਕੀਤਾ।
ਸੋ ਜਿਹੜਾ ਵਿਕਾਸ ਕਾਰਡ ਰਿਪੋਰਟ ਜਿਹੜਾ ਪੇਸ਼ ਕਰਦੇ ਨੇ ਧਾਲੀਵਾਲ ਸਾਹਿਬ ਪਿਛਲੇ ਦੋ ਸਾਲ ਦਾ, ਪੜ੍ਹਿਆ ਜੀ ਉਹਨੂੰ?
ਬਿਲਕੁਲ ਜੀ, ਵੇਖੋ ਕਿੱਡਾ ਵਧੀਆ ਇੱਕ ਮੰਤਰੀ ਨੇ ਰਿਪੋਰਟ ਕਾਰਡ ਪੇਸ਼ ਕੀਤਾ।
ਹੂੰ
ਤੁਸੀਂ ਇਹ ਵੀ ਇੱਕ ਇਤਿਹਾਸ ਹੀ ਆ, ਅੱਜ ਤੱਕ ਐਮਐਲਏ ਇੰਨੇ ਮੰਤਰੀ ਹੋਏ ਨੇ, ਕਿਸੇ ਨੇ ਆ ਕੇ ਕੰਮ ਦੇ ਆਧਾਰ ਤੇ ਵੋਟਾਂ ਮੰਗੀਆਂ ਵੀ ਆਹ ਜੀ ਮੇਰਾ ਦੋ ਸਾਲ ਦਾ ਕੰਮ ਮੈਂ ਕੀਤਾ ਆ ਤੇ ਮੈਨੂੰ ਵੋਟ ਪਾ ਦਿਓ, ਜੇ ਮੈਂ ਨਹੀਂ ਕੀਤਾ ਤੇ ਨਾ ਪਾਇਓ?
ਜੀ ਹਾਲੇ
ਮੇਰੇ ਖਿਆਲ 'ਚ ਆ ਵੀ ਤੁਸੀਂ ਵੀ ਰੋਜ਼ਾਨਾ ਬੜੀਆਂ ਇੰਟਰਵਿਊਜ਼ ਕਰਦੇ ਜੇ, ਤੁਸੀਂ ਵੀ ਦੇਖਿਆ ਪਿਛਲੇ ਸਾਲਾਂ 'ਚ ਕਦੀ ਇਦਾਂ ਨਹੀਂ ਸੀ ਕਿਸੇ ਨੇ ਕਿਹਾ ਵੀ ਜੇ ਮੈਂ ਕੰਮ ਕੀਤਾ ਤੇ ਮੈਨੂੰ ਵੋਟਾਂ ਪਾ ਦਿਓ, ਜੇ ਮੈਂ ਨਹੀਂ ਕੀਤਾ ਤੇ ਨਾ ਪਾਇਓ। ਉਲਟਾ ਉਹਨੂੰ ਲਿਖਤੀ ਦੇ ਵਿੱਚ ਜਿੰਨਾ ਵੀ ਅਜਨਾਲੇ ਦੇ ਵਿੱਚ ਕੰਮ ਹੋਇਆ ਵਾ, ਬਤੌਰ ਮੰਤਰੀ ਪੰਜਾਬ ਦੇ ਵਿੱਚ ਉਹਨਾਂ ਕੰਮ ਕਰਾਇਆ, ਉਹਦੀ ਲਿਖਤੀ ਲਿਆ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਵੀ ਆਹ ਵੇਖੋ ਜੀ, ਜੋ ਮੈਂ ਕੀਤਾ ਆ ਇਹ ਸੱਚ ਆ, ਕਲੀਅਰਲੀ ਸੱਚ ਆ, ਕਿਉਂਕਿ ਇਹਦੇ ਤੋਂ ਕੋਈ ਦੋ ਰਾਏ ਤੇ ਹੈ ਹੀ ਨਹੀਂ।
ਹੂੰ ਨਹੀਂ, ਉਹਦੇ ਬਾਰੇ ਤੁਸੀਂ ਪਤਾ ਕੀਤਾ ਕਿੰਨਾ ਕੁ ਸ- ਸੱਚ ਆ ਤੇ ਕਿੰਨਾ ਕੁ ਝੂਠ ਹੈ ਉਹਦੇ ਵਿੱਚ?
ਬਿਲਕੁਲ ਜੀ, ਉਹਦੇ ਵਿੱਚ ਬਹੁਤ ਸੱਚ ਹੀ ਆ, ਝੂਠ ਤੇ ਹੈ ਹੀ ਨਹੀਂ, ਕਿਉਂਕਿ ਅਜਨਾਲਾ ਹਲਕਾ ਤੇ ਸਾਡੇ ਨਾਲ ਹੀ ਆ ਬਿਲਕੁਲ।
ਅੱਛਾ।
ਰਾਜਾ ਸਾਂਸੀ ਤੇ ਅਜਨਾਲਾ ਹਲਕਾ ਦੋਨੇ ਇਕੱਠੇ ਨੇ, ਸਾਂਝੇ ਹਲਕੇ ਨੇ।
ਹੂੰ।
ਅਜਨਾਲੇ ਦੇ ਵਿੱਚ ਤੁਸੀਂ ਖੁਦ ਹੀ ਜਾ ਕੇ ਦੇਖ ਲਓ ਕਿੰਨਾ ਡਿਵੈਲਪਮੈਂਟ ਹੋਈ ਆ, ਸੜਕਾਂ ਬਣ ਰਹੀਆਂ, ਅਜਨਾਲਾ ਟੂ ਫਤਿਹਗੜ੍ਹ ਰੋਡ ਐਡਾ ਵਧੀਆ ਬਣ ਗਿਆ, ਸਾਈਡਾਂ ਤੇ ਇੰਟਰਲੋਕ ਲੱਗ ਗਈ ਆ। ਉੱਥੇ ਮੇਰੇ ਖਿਆਲ ਹੈ ਵੀ ਪਿਛਲੇ ਪੰਜਾਹ ਸਾਲਾਂ ਤੋਂ ਛਿਆਹਠ ਕੇਵੀ ਬਿਜਲੀ ਘਰ ਸੀ ਤੇ ਉਹਨੂੰ ਵੱਡਾ ਕੀਤਾ ਗਿਆ ਮੇਰੇ ਖਿਆਲ ਦੋ ਸੌ ਵੀਹ ਕੇਵੀ ਦਾ। ਕਿੱਡਾ ਵਧੀਆ ਉਪਰਾਲਾ।
ਹਾਂ, ਦੋ ਸੌ ਵੀਹ ਕੇ ਵੀ।
ਹੋਰ ਵੀ ਅਨੇਕਾਂ ਸ਼ੈੱਡ ਕਿੰਨੇ ਮੰਡੀਆਂ ਦੇ ਵਿੱਚ ਪਾਏ ਗਏ ਬਤੌਰ ਖੇਤੀਬਾੜੀ ਮੰਤਰੀ ਰਹਿੰਦਿਆਂ, ਕਿੰਨੀਆਂ ਮੰਡੀਆਂ ਕਵਰ ਕਰ, ਮੇਰੇ ਖਿਆਲ ਅਜਨਾਲੇ ਹਲਕੇ ਦੀ ਕੋਈ ਐਸੀ ਮੰਡੀ ਨਹੀਂ ਰਹੀ ਜਿਹਦੇ ਉੱਤੇ ਸ਼ੈੱਡ ਨਹੀਂ ਪਿਆ। ਸੋ ਬਹੁਮਤ ਕੰਮ ਨੇ ਜੋ ਉਹਨਾਂ ਰਿਪੋਰਟ ਕਾਰਡ ਪੇਸ਼ ਕੀਤਾ ਹੈ, ਰਿਪੋਰਟ ਕਾਰਡ ਉਹ ਬਿਲਕੁਲ ਸਹੀ ਪੇਸ਼ ਕੀਤਾ ਆ, ਕੰਮ ਕੀਤੇ ਗਏ ਨੇ ਤੇ ਹੋਏ ਨੇ, ਦਿਖ ਵੀ ਰਹੇ ਨੇ ਹਰ ਇੱਕ ਨੂੰ।
ਹੂੰ। ਸੁਖਦੀਪ, ਹੋਰ ਵੀ ਬੜੇ ਸਵਾਲ ਨੇ ਇਸ ਤਰ੍ਹਾਂ ਦੇ ਵਿਕਾਸ ਨੂੰ ਲੈ ਕੇ, ਕਿਉਂਕਿ ਤੁਸੀਂ ਹੁਣੇ ਗੱਲ ਕੀਤੀ ਕਿ ਧਾਲੀਵਾਲ ਸਾਹਿਬ ਇਹ ਦਾਅਵਾ ਕਰਦੇ ਆ ਕਿ ਮੈਂ ਜਿਹੜਾ ਵਿਕਾਸ ਦਾ ਰਿਪੋਰਟ ਕਾਰਡ ਪੇਸ਼ ਕੀਤਾ ਉਹਨੂੰ ਪੜ੍ਹੋ, ਜੇ ਕੰਮ ਹੋਇਆ ਤੇ ਮੈਨੂੰ ਵੋਟ ਪਾ ਦਿਓ, ਜੇ ਨਹੀਂ ਹੋਇਆ ਤੇ ਨਾ ਪਾ ਦਿਓ। ਬੜੀ ਵੱਡੀ ਗੱਲ ਇਸ ਤਰ੍ਹਾਂ ਕਹਿਣੀ ਲੋਕਾਂ ਨੂੰ। ਪਰ ਵਿਕਾਸ ਰਿਪੋਰਟ ਕਾਰਡ ਚਲੋ ਅਸੀਂ ਵੀ ਉੱਤੇ ਨਜ਼ਰਸਾਨੀ ਕੀਤੀ, ਖਬਰਾਂ ਜਿੱਥੇ ਜਿੱਥੇ ਵੇਖੀਆਂ, ਪ੍ਰਕਾਸ਼ਿਤ ਕੀਤੀਆਂ, ਹਾਂ ਠੀਕ ਹੈ ਕੰਮ ਹੋਇਆ, ਪਰ ਜਿਹੜੇ ਪਹਿਲੇ ਐਮਪੀ ਨੇ ਗੁਰਜੀਤ ਸਿੰਘ ਔਜਲਾ, ਉਹ ਵੀ ਦਾਅਵਾ ਕਰਦੇ ਆ ਕਿ ਵਿਕਾਸ ਮੈਂ ਵੀ ਬਹੁਤ ਕਰਵਾਇਆ, ਇਸ ਕਰਕੇ ਮੈਨੂੰ ਵੋਟ ਪਾਈ ਜਾਵੇ, ਨਾ ਕਿ ਧਾਲੀਵਾਲ ਨੂੰ। ਪੜ੍ਹਿਆ ਉਹਨਾਂ ਦਾ ਵੀ ਰਿਪੋਰਟ ਕਾਰਡ?
ਬਿਲਕੁਲ ਜੀ, ਉਹ ਜਿੱਦਾਂ ਉਹਨਾਂ ਵੀ ਕਿਹਾ ਕਿ ਅਸੀਂ ਵੀ ਪਹਿਲਾਂ ਵਿਕਾਸ ਕਰਵਾਇਆ, ਪਰ ਜੇ ਕਰਵਾਇਆ ਤੇ ਕਿੱਥੇ ਕਰਵਾਇਆ, ਉਹ ਦਿਖਦਾ ਕਿਉਂ ਨਹੀਂ ਪਿਆ ਜਨਤਾ ਨੂੰ?
ਹਾਂ। ਹੂੰ।
ਫਿਰ ਉਹ ਰਿਪੋਰਟ ਕਾਰਡ ਲੈ ਕੇ ਆਉਣ ਨਾ ਜਨਤਾ ਦੇ ਵਿੱਚ।
ਹਾਂ, ਤੁਹਾਡੇ ਧਿਆਨ 'ਚ ਨਹੀਂ ਆਏ ਤੱਕ? ਧਿਆਨ 'ਚ ਨਹੀਂ ਆਏ ਤੱਕ?
ਵੇਖੋ ਜੀ, ਕਿਹੜਾ ਰਿਪੋਰਟ ਕਾਰਡ ਸਾਡੇ ਧਿਆਨ 'ਚ ਲਿਆਂਦਾ ਹੀ ਨਹੀਂ। ਉਹ ਜਨਤਾ ਦੀ ਕਚਹਿਰੀ 'ਚ ਲੈ ਕੇ ਆਉਣ, ਜਿੱਦਾਂ ਧਾਰੀਵਾਲ ਸਾਹਿਬ ਲੈ ਕੇ ਆਏ ਵੀ ਆਹ ਵੇਖੋ ਜੀ, ਆਹ ਪੜ੍ਹੋ, ਆਹ ਮੈਂ ਕਰਾਇਆ ਜੇ।
ਹਾਂ,
ਉਹ ਵੀ ਫਿਰ ਰਿਪੋਰਟ ਕਾਰਡ ਲੈ ਕੇ ਆਉਣ ਨਾ, ਆ ਕੇ ਆਖਣ ਵੀ ਆਹ ਪੜ੍ਹੋ ਜੀ, ਮੈਂ ਆਹ ਕਰਾਇਆ, ਜੇ ਮੈਂ ਕਰਾਇਆ ਤੇ ਮੈਨੂੰ ਵੋਟ ਪਾ ਦਿਓ, ਜੇ ਮੈਂ ਨਹੀਂ ਕਰਾਇਆ ਨਾ ਪਾਓ।
ਹੂੰ।
ਪਰ ਮਾਦਾ ਤੇ ਹੋਣਾ ਚਾਹੀਦਾ ਨਾ, ਜਿਗਰਾ ਤੇ ਹੋਣਾ ਚਾਹੀਦਾ ਨਾ ਇਹ ਗੱਲ ਕਹਿਣ ਦਾ।
ਹਾਂ,
ਠੀਕ ਜੀ, ਵੇਖੋ ਇਹ ਜਿਗਰਾ ਉਹੋ ਹੀ ਕਹਿ ਸਕਦਾ ਹੈ ਜਿਹਨੇ ਕੁਝ ਕਰਾਇਆ ਵਾ, ਜਿਹੜਾ ਬੇਦਾਗ ਆ ਤੇ ਜਿਹੜਾ ਵਾਕਈ ਮਾਝੇ ਦਾ ਜਰਨੈਲ ਕਹਾਉਣ ਦਾ ਹੱਕਦਾਰ ਆ ਸੱਚ ਦੇ ਵਿੱਚ।
ਬਿਲਕੁਲ। ਕੌਣ ਹੈ ਹੱਕਦਾਰ?
ਭਾਜੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ, ਇਹ 'ਚ ਕੋਈ ਸ਼ੱਕ ਹੀ ਨਹੀਂ ਨੇ, ਮਾਝੇ ਦੇ ਜਰਨੈਲ ਨੇ, ਤਗੜੇ ਨੇ। ਕਿਉਂ ਨੇ? ਵੇਖੋ ਗਿਆਰਾਂ ਹਜ਼ਾਰ ਏਕੜ ਜ਼ਮੀਨ ਛਡਾਈ ਹੈ, ਕਿੰਨੇ ਛਡਾਈ ਅੱਜ ਤੱਕ?
ਹੂੰ।
ਮੈਂ ਤੇ ਨਹੀਂ ਦੇਖਿਆ, ਮੇਰੀ ਇੰਨੀ ਉਮਰ ਹੋਈ ਅਜੇ ਤੱਕ, ਜਾਂ ਤੁਸੀਂ ਵੇਖਿਆ ਹੋਵੇ।
ਇਹ ਕਿਹੜੀ ਜ਼ਮੀਨ ਸੀ? ਕਿਹੜੀ ਜ਼ਮੀਨ ਸੀ ਇਹ?
ਭਾਜੀ ਜਿਹੜੇ ਕਬਜ਼ਾ ਧਾਰਕਾਂ ਨੇ ਕਬਜ਼ਾ ਕੀਤਾ ਹੋਇਆ ਸੀ ਪੰਚਾਇਤੀ ਸਰਕਾਰੀ ਜ਼ਮੀਨ, ਜਿਹੜੀ ਪਿੰਡਾਂ 'ਚ ਜਿਹੜੇ ਪੁਰਾਣੇ ਸਮਿਆਂ 'ਚ ਕਬਜ਼ਾ ਸੀ ਜ਼ਮੀਨਾਂ ਦੇ ਉੱਤੇ ਉਹਨਾਂ ਪਾਰਟੀਆਂ ਦੇ ਯਾਰਾਂ ਬੇਲੀਆਂ ਦਾ, ਸਰਮਾਏਦਾਰਾਂ ਦਾ, ਜਿਹੜਾ ਜਿਹਦੇ ਨਾਲ ਸਰਕਾਰ ਨੂੰ ਘਾਟਾ ਪੈ ਰਿਹਾ ਸੀ ਅਕਸਰ।
ਅੱਛਾ, ਪੰਚਾਇਤੀ ਜ਼ਮੀਨਾਂ ਜਿਹੜਾ ਪਿੰਡਾਂ 'ਚ ਪਹਿਲੀਆਂ ਪਾਰਟੀਆਂ ਦੇ, ਹਾਂ, ਅੱਛਾ,
ਉਹ ਵੇਖੋ, ਉਹ ਵੇਖੋ ਜੀ ਕਰੋੜਾਂ ਦਾ ਚੂਨਾ ਲੱਗਦਾ ਸੀ।
ਆ ਸਰਕਾਰੀ ਖਜ਼ਾਨੇ ਨੂੰ ਉਹਦਾ ਚੂ ਕਰੋੜਾਂ ਦਾ ਚੂਨਾ ਤੇ ਲੱਗਦਾ ਹੀ ਹੋਇਆ।
ਉਹ ਜ਼ਮੀਨ ਹੁਣ ਠੇਕਿਆਂ ਤੇ ਚੜੀ ਆ, ਉਹਦਾ ਪੈਸਾ ਆਉਂਦਾ ਸਰਕਾਰ ਦੇ ਖਾਤੇ 'ਚ, ਉਹ ਫਿਰ ਪਿੰਡਾਂ ਦੇ ਡਿਵੈਲਪਮੈਂਟ ਤੇ ਲਾਇਆ ਜਾਂਦਾ।
ਹੂੰ।
ਵੇਖੋ ਨਾ, ਇਹ ਵੀ ਚੀਜ਼ ਤੇ ਨੋਟ ਕਰਨੀ ਚਾਹੀਦੀ ਹੈ ਨਾ। ਹਾਲਾਂਕਿ ਇਸ ਦੇ ਉਲਟ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਸਰਕਾਰਾਂ ਦੇ ਸਰਮਾਏਦਾਰਾਂ ਦੇ ਮੰਤਰੀਆਂ ਨੇ ਕਬਜ਼ੇ ਹੀ ਕਰਵਾਏ, ਕਿਸੇ ਨੇ ਛੁਡਾਇਆ ਨਹੀਂ ਸੀ ਵੀਰ ਜੀ।
ਛੁਡਵਾਇਆ ਨਹੀਂ।
ਇਹਨਾਂ ਨੇ ਮਤਲਬ ਕਿ ਛੁਡਵਾ ਕੇ ਜਿਹੜਾ ਆ ਉਹ ਸਰਕਾਰ ਦੇ ਹੱਕ 'ਚ ਫੈਸਲਾ ਲਿਆ।
ਸਰਕਾਰ ਦੇ ਹੱਕ 'ਚ ਕੀਤੀ ਉਹ ਜ਼ਮੀਨ।
ਪਰ ਉਧਰ ਉਧਰ ਔਜਲਾ ਸਾਹਿਬ ਕਹਿੰਦੇ ਆ ਵੀ ਜੇ ਇਹਨਾਂ ਤੇ ਤਿੰਨ ਸੌ ਵੀਹ ਕਰੋੜ ਰੁਪਈਆ ਲਿਆਂਦਾ ਤੇ ਮੈਂ ਤਿੰਨ ਸੌ ਕਰੋੜ ਦਾ ਸਿਰਫ ਕੱਲਾ ਹਾਈਵੇ ਹੀ ਪਾਸ ਕਰਵਾ ਲਿਆ ਤੇ ਵੇਖੋ ਵਿਕਾਸ ਹੋਇਆ, ਲੋਕਾਂ ਦੀਆਂ ਜ਼ਮੀਨਾਂ ਦੇ ਮੁੱਲ ਵਧ ਗਏ ਨੇ।
ਯਾਰ, ਜ਼ਮੀਨਾਂ ਦੇ ਮੁੱਲ ਵਧਣਾ ਜਾਂ ਨਾ ਵਧਣਾ ਉਹ ਇੱਕ ਅਲੱਗ ਚੀਜ਼ ਹੈ।
ਹਾਂ
ਦੇਖੋ ਜੀ, ਜ਼ਮੀਨਾਂ ਦੇ ਮੁੱਲ ਤੇ ਵੈਸੇ ਵੱਧ ਰਹੇ ਨੇ, ਜ਼ਮੀਨਾਂ ਪੰਜਾਬ 'ਚ ਘਟ ਰਹੀਆਂ ਨੇ। ਜ਼ਮੀਨਾਂ ਦੇ ਮੁੱਲ ਤੇ ਇਹ ਜੇ ਜੇ ਹੁਣ ਰੋਡ ਦੇ ਵਿਕਾਸ ਦੇ ਉੱਤੇ ਆਪਾਂ ਕਹਿ ਦਈਏ ਵੀ ਤਿੰਨ ਸੌ ਵੀਹ ਕਰੋੜ ਰੁਪਈਆ ਜਾਂ ਤਿੰਨ ਸੌ ਕਰੋੜ ਅਸੀਂ ਰੋਡ ਤੇ ਲਾਤਾ, ਉਹਦੇ ਨਾਲ ਅਸੀਂ ਕਈ ਕਿਸਾਨਾਂ ਦੀਆਂ ਜ਼ਮੀਨਾਂ ਦੇ ਰੇਟ ਵਧਾਤੇ ਆ, ਤੇ ਇਹਦਾ ਮਤਲਬ ਅਸੀਂ ਜ਼ਮੀਨਾਂ ਵੇਚ ਦਈਏ ਜਾਂ ਅਸੀਂ ਜ਼ਮੀਨਾਂ ਵੇਚ ਕੇ ਬਾਹਰ ਚਲੀਏ? ਜ਼ਮੀਨਾਂ ਤੇ ਬਚਾਉਣੀਆਂ ਜ਼ਰੂਰੀ ਨੇ।
ਹੂੰ
ਹੁਣ ਜਿਹੜਾ ਸਮਾਂ ਹੈ ਅੱਗੇ ਤੇ ਜ਼ਮੀਨ ਬਚਾਉਣੀ ਜ਼ਰੂਰੀ ਹੈ, ਕਿਉਂਕਿ ਇਹ ਸਾਡੀ ਧਰਤੀ ਮਾਂ ਆ, ਇਹ ਸਾਨੂੰ ਇੱਥੇ ਇਹਦੇ ਚੋਂ ਤੇ ਅਸੀਂ ਅੰਨ ਪੈਦਾ ਕਰਕੇ ਸਾਰੇ ਦੇਸ਼ ਦਾ ਢਿੱਡ ਭਰ ਰਹੇ ਹਾਂ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਇਸੇ ਚੋਂ ਤੇ ਅਸੀਂ ਸਾਰੇ ਆਪਣਾ ਰੁਜ਼ਗਾਰ ਚਲਾ ਰਹੇ ਹਾਂ।
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਵੀ ਜ਼ਮੀ-
ਮਤਲਬ ਰੇਟ ਵਧਾਉਣਾ ਇਹ ਥੋੜੀ ਕਿ ਅਸੀਂ ਆਪਣੀਆਂ ਜ਼ਮੀਨਾਂ ਵੇਚ ਦਈਏ, ਸਾਡੇ ਰੇਟ ਵੱਧ ਗਏ।
ਮਤਲਬ ਕਿ ਔਜਲਾ ਸਾਹਿਬ ਦਾ ਵਿਕਾਸ ਜੇ ਵੇਖਣਾ ਤੇ ਪਹਿਲਾਂ ਜ਼ਮੀਨ ਵੇਚ ਕੇ ਵੇਖੋ ਵੀ ਕਿੰਨਾ ਕੁ ਮੁੱਲ ਵਧ ਗਿਆ।
ਹਾਂ, ਫਿਰ ਇਹਦਾ ਮਤਲਬ ਉਹੀ ਗੱਲ ਤੁਹਾਡੇ ਕਹਿਣ ਦਾ ਭਾਵ ਆ ਵੀ ਪਹਿਲਾਂ ਜ਼ਮੀਨ ਵੇਚੀ ਜਾਵੇ ਤੇ ਵੇਖਿਆ ਜਾਵੇ ਵੀ ਵਾਕਈ ਰੋਡ ਬਣਨ ਦੇ ਨਾਲ ਸਾਡਾ ਕਿੰਨਾ ਕੁ ਰੇਟ ਵੱਧ ਗਿਆ, ਤੇ ਬਾਅਦ ਚ ਧੱਕੇ ਖਾਓ,
ਹਾਂ, ਕਿੰਨਾ ਕੁ ਰੇਟ ਵਧ ਗਿਆ। ਆਪ ਹੀ ਜ਼ਮੀਨਾਂ ਖਰੀਦਣ ਦੀ ਬਜਾਏ ਜ਼ਮੀਨਾਂ ਤੋਂ ਹੱਥ ਲਵਾਉਣਾ ਪਵੇ।
ਹੱਥ ਹੋ ਜਾਓ। ਇਹ ਮਤਲਬ ਨਹੀਂ ਸਹੀ ਜਾਣੀ ਆ।
ਚਲੋ ਵੱਡੇ ਲੀਡਰ ਨੇ ਗੱਲਾਂ ਕਰ ਜਾਂਦੇ ਨੇ। ਮਾਝੇ ਦੇ ਜਰਨੈਲ ਦੀ ਗੱਲ ਕੀਤੀ, ਮਾਝੇ ਦਾ ਜਰਨੈਲ ਤੇ ਇੱਕ ਹੋਰ ਵੀ ਆਪਣੇ ਆਪ ਨੂੰ ਬੜਾ ਅਖਵਾਉਂਦਾ ਰਿਹਾ ਪਿਛਲੇ ਸਮੇਂ 'ਚ, ਤੇ ਫਰਕ ਕੀ ਫਿਰ ਉਹ 'ਚ ਤੇ ਧਾਲੀਵਾਲ ਸਾਹਿਬ 'ਚ?
ਭਾਜੀ ਵੇਖੋ ਨਾ, ਪਿਛਲੇ ਸਮੇਂ ਦੇ ਜਰਨੈਲ 'ਚ ਤੇ ਅੱਜ ਦੇ ਸਮੇਂ ਦੇ ਮਾਝੇ ਦੇ ਜਰਨੈਲ 'ਚ ਫਰਕ ਵੇਖੋ ਨਾ।
ਹੂੰ
ਉਹ ਮਾਝੇ ਦੇ ਜਰਨੈਲ ਹੋਏ ਨੇ ਜਿਹੜੇ ਗੱਲਾਂ ਬਾਤਾਂ ਦੀ ਪਬਲਿਸਿਟੀ ਕਰਦੇ ਸੀ, ਠੀਕ ਹੈ ਜੀ, ਪਰ ਵਿੱਚ ਡਿਫਰੈਂਟ ਵੇਖੋ, ਫਰਕ ਵੇਖੋ ਨਾ।
ਅੱਛਾ।
ਇੱਕ ਮਾਝੇ ਦਾ ਜਰਨੈਲ ਆ ਕੇ ਫਸਟ ਟਾਈਮ ਐਮਐਲਏ ਬਣ ਕੇ, ਮੰਤਰੀ ਬਣ ਕੇ ਪੰਜਾਬ ਵਾਸਤੇ ਲੜ ਰਿਹਾ, ਬੇਬਾਕ ਹੋ ਕੇ ਲੜਾਈ ਲੜ ਰਿਹਾ, ਗਿਆਰਾਂ ਹਜ਼ਾਰ ਏਕੜ ਦੇ ਕਰੀਬ ਜ਼ਮੀਨਾਂ ਦਾ ਕਬਜ਼ਾ ਛਡਾਇਆ।
ਹੂੰ ਹੂੰ ਹੂੰ
ਹੁਣ ਉਹ ਪੂਰੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਆਵਾਜ਼ ਬਣ ਰਿਹਾ, ਉਹਦੇ ਦਿਲ 'ਚ ਦਰਦ ਆ, ਉਹਨਾਂ ਦੇ ਜਜ਼ਬਾਤ ਨੇ ਕਿ ਮੈਂ ਅੰਮ੍ਰਿਤਸਰ ਵਾਸਤੇ ਇਹ ਤੋਂ ਵੀ ਵੱਡੇ ਵੱਡੇ ਕੰਮ ਕਰਨਾ ਚਾਹੁੰਦਾ, ਡਿਵੈਲਪਮੈਂਟ ਕਰਨਾ ਚਾਹੁੰਦਾ।
ਹੂੰ
ਦੇਖੋ ਜੀ, ਇਸ ਦੇ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ, ਵੀ ਪਹਿਲਾਂ ਜਿੱਦਾਂ ਪਹਿਲਾਂ ਸੀ ਵੀ ਮਾਝੇ ਦਾ ਜਰਨੈਲ ਪੁਰਾਣੇ ਮੰਤਰੀਆਂ ਨੂੰ ਵੀ ਕਹਿੰਦੇ ਸੀ, ਪਰ ਉਹਨਾਂ ਦੇ ਵੇਖੋ ਇਲਜ਼ਾਮ ਕਿੱਡੇ ਕਿੱਡੇ ਤਗੜੇ ਲੱਗੇ, ਨਸ਼ਿਆਂ ਦੇ ਇਲਜ਼ਾਮ ਲੱਗੇ, ਨਸ਼ਿਆਂ ਦੇ ਸੌਦਾਗਰ ਕਿਹਾ ਗਿਆ ਉਹਨਾਂ ਨੂੰ।
ਹੂੰ ਹੂੰ ਹੂੰ
ਤੇ ਇੱਕ ਪਾਸੇ ਮਾਝੇ ਦਾ ਜਰਨੈਲ ਸਰਦਾਰ ਕੁਲਦੀਪ ਸਿੰਘ ਧਾਰੀਵਾਲ, ਜਿਨ੍ਹਾਂ ਨੇ ਤਿੰਨ ਸੌ ਵੀਹ ਕਰੋੜ ਰੁਪਈਆ ਲਿਆ ਕੇ ਆਪਣੇ ਹਲਕੇ 'ਚ ਵਿਕਾਸ ਕੀਤਾ, ਨਾਲ ਪਲੱਸ ਖੇਤੀਬਾੜੀ ਮੰਤਰੀ ਰਹਿੰਦਿਆਂ ਹੋਇਆਂ ਹਜ਼ਾਰਾਂ ਗਿਆਰਾਂ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਤੋਂ ਕਬਜ਼ਾ ਛਡਾਇਆ, ਹੁਣ ਪੰਚਾਇਤ ਦੀ ਜ਼ਮੀਨਾਂ ਤੋਂ, ਸਰਕਾਰੀ ਜ਼ਮੀਨਾਂ ਤੋਂ।
ਜੀ, ਜਿਹੜੀ ਪੰਚਾਇਤੀ ਜ਼ਮੀਨਾਂ ਸੀ। ਹਾਂ,
ਹੁਣ ਵੇਖੋ ਨਾ, ਹੁਣ ਡਿਫਰੈਂਟ ਤੇ ਲੋਕ ਆਪ ਹੀ ਦੱਸਣ ਵੀ ਵਾਕਈ ਫਿਰ ਮਾਝੇ ਦਾ ਜਰਨੈਲ ਕੌਣ ਸੀ, ਬੇਦਾਗ ਲੀਡਰ ਕਿ ਜਿਨ੍ਹਾਂ ਦੇ ਦਾਗ ਲੱਗੇ ਉਹ ਲੀਡਰ?
ਉਹ ਲੀਡਰ।
ਇਹ ਤੇ ਲੋਕਾਂ ਨੇ ਮਤਲਬ ਆਪ ਹੀ ਦੱਸਣਾ ਵੀ ਕੌਣ ਹੈ ਮਾਝੇ ਦਾ ਜਰਨੈਲ। ਠੀਕ ਹੈ ਜੀ,
ਮਤਲਬ ਕਿ ਤੁਹਾਨੂੰ ਤੁਹਾਨੂੰ ਲੱਗਦਾ ਵੀ ਜੇ ਲੋਕ ਉਹਨਾਂ ਨੂੰ ਵਾਗਡੋਰ ਦਿੰਦੇ ਆ ਲੋਕ ਸਭਾ ਹਲਕੇ ਦੀ, ਕਿਉਂਕਿ ਦੋ ਚਾਰ ਦਿਨ ਰਹਿ ਗਏ ਆ ਵੋਟਾਂ ਦੇ ਵਿੱਚ, ਜਿਵੇਂ ਉਹਨਾਂ ਅਜਨਾਲਾ ਹਲਕੇ ਜਿਵੇਂ ਲੋਕ ਕਹਿੰਦੇ ਆ ਚਲੋ ਅਸੀਂ ਵਿਜ਼ਿਟ ਕੀਤਾ, ਕੋਈ ਨਾ ਕੋਈ ਇਹੋ ਜਿਹੀ ਕਮੀ ਪੇਸ਼ੀ ਲੱਭ ਜਾਵੇ ਵਿਕਾਸ ਰਿਪੋਰਟ ਕਾਰਡ ਦੇ ਵਿੱਚ ਕਿ ਜਨਤਾ ਦੇ ਸਾਹਮਣੇ ਪੇਸ਼ ਕੀਤਾ ਜਾਵੇ ਵੀ ਧਾਲੀਵਾਲ ਸਾਹਿਬ ਵੀ ਉਸ ਤਰ੍ਹਾਂ ਦੇ ਲੀਡਰ ਆ ਜਿਵੇਂ ਪਹਿਲਾਂ ਦੇ ਲੀਡਰ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਉਣ ਦੇ ਹੋਰ ਹੁੰਦੇ ਸਨ।
ਹਾਂਜੀ ਹਾਂਜੀ।
ਪਰ ਜਿਹੜੇ ਜਿਹੜੇ ਵਿਕਾ ਰਿਪੋਰਟ ਕਾਰਡ ਦੇ ਵਿੱਚ ਪੜ੍ਹ ਕੇ ਜਿੱਥੇ ਜਿੱਥੇ ਗਏ ਆ ਨਾ, ਉੱਥੇ ਉੱਥੇ ਓਨੇ ਕੁ ਪੈਸੇ ਲੱਗੇ ਆ, ਲੋਕਾਂ ਨੇ ਮੰਨਿਆ।
ਨਹੀਂ ਕੋਈ ਊਣਤਾ ਹੀ ਨਜ਼ਰ ਆਈ। ਤੁਹਾਨੂੰ ਲੱਗਦਾ ਹੈ ਵੀ ਅੰਮ੍ਰਿਤਸਰ ਜੇ ਉਹ ਜਿੱਤਦੇ ਆ, ਲੋਕਾਂ ਦੀ ਜਿਵੇਂ ਆਵਾਜ਼ ਆ ਰਹੀ ਹੈ, ਤੇ ਪੂਰੇ ਹਲਕੇ ਦਾ ਇਸੇ ਤਰ੍ਹਾਂ ਹੀ ਲੋਕ ਸਭਾ ਹਲਕੇ ਦਾ ਵਿਕਾਸ ਕਰਵਾ ਸਕਣਗੇ?
ਬਿਲਕੁਲ ਕੀ ਬਿਲਕੁਲ, ਪਹਿਲੀ ਤੇ ਗੱਲ ਜਿੱਤਦੇ ਨਹੀਂ, ਉਹ ਜਿੱਤ ਰਹੇ ਨੇ ਤੇ ਜਿੱਤਣਗੇ।
ਅੱਛਾ, ਅੱਛਾ,
ਧਾਰੀਵਾਲ ਸਾਹਿਬ ਬੜੇ ਬਹੁਮਤ ਦੇ ਨਾਲ ਲੋਕ ਸਭਾ ਅੰਮ੍ਰਿਤਸਰ ਦੀ ਸੀਟ ਜਿੱਤ ਰਹੇ ਨੇ ਤੇ ਜਿੱਤਣਗੇ। ਤੇ ਜਿੱਤਣ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਅਜਨਾਲੇ ਹਲਕੇ 'ਚ ਤਗੜੇ ਹੋ ਕੇ ਵਿਕਾਸ ਕਰਾਇਆ, ਜਿਹੜਾ ਆਪਾਂ ਸਾਰਿਆਂ ਨੂੰ ਦਿਖਦਾ ਪਿਆ, ਅਸੀਂ ਖੁਦ ਜਾ ਕੇ ਵੀ ਦੇਖਿਆ ਵਾ, ਠੀਕ ਹੈ ਜੀ।
ਹੂੰ ਜੀ,
ਤੇ ਇਸੇ ਤਰ੍ਹਾਂ ਹੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਵੀ ਵਿਕਾਸ ਤਗੜੇ ਹੋ ਕੇ ਕਰਾਉਣਗੇ। ਉਹਨਾਂ ਨੂੰ ਪੂਰਾ ਜਜ਼ਬੇ ਦੇ ਨਾਲ ਉਹਨਾਂ ਦੇ ਮਨ ਦੇ ਹਾਵ ਭਾਵ ਵੀ ਇਹ ਦੱਸਦੇ ਨੇ। ਉਹ ਕੱਲ ਗੱਲ ਕਰ ਰਹੇ ਸੀ ਵਾਹਗਾ ਬਾਰਡਰ ਖੁਲਵਾਉਣ ਦੀ, ਉਹਨਾਂ ਆਖਿਆ ਵੀ ਮੈਂ ਤਗੜੇ ਹੋ ਕੇ ਲੋਕ ਸਭਾ ਦੇ ਵਿੱਚ ਜਾ ਕੇ ਜਿਹੜਾ ਵਪਾਰ ਬੰਦ ਹੋਇਆ ਪਿਛਲੇ ਸਮੇਂ ਤੋਂ, ਵਾਹਗਾ ਬਾਰਡਰ ਬੰਦ ਕੀਤਾ ਗਿਆ ਬੀਜੇਪੀ ਸਰਕਾਰ ਵੱਲੋਂ, ਉਹਨੂੰ ਖੁਲਵਾਉਣ ਦੀ ਪੂਰੀ ਤਨਦੇਹੀ ਨਾਲ ਲੜਾਈ ਲੜਾਂਗਾ ਤੇ ਖੁਲਵਾਵਾਂਗਾ।
ਅੱਛਾ ਜੀ।
ਜਿਸ ਦੇ ਨਾਲ ਵੇਖੋ ਜੀ ਪੰਜਾਬ ਦਾ ਜਦੋਂ ਇਹ ਬਾਰਡਰ ਖੁੱਲਦਾ ਤੇ ਬਹੁਮਤੀ ਵਿਕਾਸ ਆਪਣੇ ਆਪ ਹੀ ਹੁੰਦਾ ਆ। ਪਿਛਲੇ ਸਮੇਂ 'ਚ ਹੋਇਆ ਰਿਹਾ ਜਿਹੜਾ ਹੁਣ ਕਿੰਨੇ ਪਿੰਡਾਂ ਦਾ ਰੁਜ਼ਗਾਰ, ਕਿੰਨੇ ਕੁੱਲੀਆਂ ਦਾ ਰੁਜ਼ਗਾਰ ਉਸ ਬਾਰਡਰ ਬੰਦ ਹੋਣ ਨਾਲ ਹੋਇਆ।
ਹੂੰ
ਹਾਲਾਂਕਿ ਉਹ ਵਪਾਰ ਚੱਲਦਾ, ਪਰ ਚੱਲਦਾ ਕਿੱਥੋਂ? ਅਡਾਨੀ ਰਾਹ ਹੋ ਕੇ ਤੇ ਜਾਂ ਇੱਧਰ ਦੀ ਲੋਕਲ ਚੱਲੇ।
ਅਡਾਨੀ ਵਾਇਆ ਅਡਾਨੀ ਵਾਇਆ, ਜੋ ਲੋਕ ਕਹਿੰਦੇ ਨੇ।
ਸੋ ਉਹ ਮੈਨੂੰ ਬੜੀ ਵਧੀਆ ਉਹਨਾਂ ਦੀ ਕੱਲ ਗੱਲ ਵੀ ਲੱਗੀ ਆ। ਉਹਨਾਂ ਆਖਿਆ ਵੀ ਮੈਂ ਇਸ ਵਾਸਤੇ ਮਰਨਾ ਵੀ ਮੈਨੂੰ ਕਬੂਲ ਆ, ਮੈਂ ਇਹ ਲੜਾਈ ਲੜੂੰਗਾ ਤੇ ਮਰਨਾ ਪਿਆ ਤੇ ਮਰੂੰਗਾ ਹੀ, ਪਰ ਵਾਹਗਾ ਬਾਰਡਰ ਖੁਲਵਾ ਕੇ ਹੀ ਦਮ ਲਊਂਗਾ।
ਇਸ ਲੋਕ ਵੋਟ ਪਾ ਦੇਣਗੇ ਜਿੰਨਾ ਉਹਨਾਂ ਵਿਕਾਸ ਕਰਾਇਆ, ਵਿਕਾਸ ਦੇ ਨਾਂ ਤੇ ਵੋਟ ਪਾ ਦੇਣਗੇ?
ਬਿਲਕੁਲ ਜੀ, ਵਿਕਾਸ ਦੇ ਨਾਂ ਤੇ ਵੋਟ ਪੈ ਰਹੀ, ਆਪ ਮੁਹਾਰੇ ਵੋਟ ਪਏਗੀ। ਆਮ ਆਦਮੀ ਪਾਰਟੀ ਨੇ ਵਿਕਾਸ ਕੀਤਾ ਆ, ਠੀਕ ਹੈ, ਕੁਝ ਕੰਮ ਰਹਿ ਵੀ ਜਾਂਦੇ ਨੇ, ਕੰਮ ਕਰਨੇ ਵੀ ਜ਼ਰੂਰੀ ਨੇ।
ਹੂੰ
ਢਾਂਚਾ ਇੰਨਾ ਵਿਗੜਿਆ ਹੋਇਆ ਸੀ, ਉਹਨੂੰ ਸਹੀ ਕਰਨ ਤੇ ਸਮਾਂ ਲੱਗੇਗਾ, ਪਰ ਪਿਛਲੇ ਕੰਮਾਂ ਨੂੰ ਵੀ ਵੇਖੋ ਨਾ ਵੀ ਕੰਮ ਕਿੰਨੇ ਕੀਤੇ ਗਏ ਨੇ ਤੇ ਕਿੰਨੇ ਵਧੀਆ ਕੀਤੇ ਗਏ ਨੇ। ਜਿੰਨੇ ਵੀ ਕੰਮ ਸਰਕਾਰ ਨੇ ਅਜੇ ਤੱਕ ਦੋ ਢਾਈ ਸਾਲ ਦੇ ਵਿੱਚ ਕੀਤੇ ਨੇ, ਬਹੁਤ ਵਧੀਆ ਕੀਤੇ ਨੇ, ਲੋਕਾਂ ਦੇ ਹਿੱਤ ਦੇ ਵਿੱਚ ਕੀਤੇ ਨੇ।
ਇੱਕ ਹੋਰ ਸਵਾਲ ਹੈ, ਸੱਤ ਸਾਲ ਲਗਾਤਾਰ ਗੁਰਜੀਤ ਸਿੰਘ ਔਜਲਾ ਕਾਂਗਰਸ ਪਾਰਟੀ ਦੇ ਐਮਪੀ ਰਹੇ ਨੇ, ਤੁਹਾਡੇ ਪਿੰਡ ਨੂੰ ਕੋਈ ਗ੍ਰਾਂਟ ਦਿੱਤੀ ਉਹਨਾਂ ਨੇ, ਕੋਈ ਯਾਦ ਹੈ?
ਮੇਰੇ ਖਿਆਲ ਹੈ ਜੀ ਭਾਜੀ, ਤੁਸੀਂ ਗ੍ਰਾਂਟ ਦੀ ਗੱਲ ਕਰਦੇ ਜੇ, ਸਾਢੇ ਸੱਤ ਸਾਲ 'ਚ ਮੈਂ ਤੇ ਵੇਖਿਆ ਨਹੀਂ ਉਹਨਾਂ ਨੂੰ।
ਹੂੰ
ਮੇਰੇ ਖਿਆਲ ਕਿ ਜਦੋਂ ਵੋਟਾਂ ਲੈਣ ਆਏ ਸੀ ਉਦੋਂ ਹੀ ਆਏ ਸੀ, ਉਦੋਂ ਬਾਅਦ ਮੈਂ ਕਦੀ ਪਿੰਡਾਂ 'ਚ ਨਹੀਂ ਜੇ ਵੇਖਿਆ।
ਅੱਛਾ,
ਐਵੇਂ ਸੱਚੀ ਗੱਲ ਦੱਸਾਂ, ਮੈਂ ਤੇ ਰੋਡ ਹਾਈਵੇ ਤੇ ਭਾਵੇਂ ਦਰਸ਼ਨ ਕੀਤੇ ਹੋਣ, ਪਿੰਡਾਂ 'ਚ ਕਦੀ ਔਜਲਾ ਸਾਹਿਬ ਨੂੰ ਆਇਆ ਨਹੀਂ ਵੇਖਿਆ। ਹੁਣ ਆਏ ਨੇ ਫਿਰ ਇਲੈਕਸ਼ਨ ਦੇ ਟਾਈਮ ਵੋਟਾਂ ਮੰਗਣ ਵਾਸਤੇ, ਠੀਕ ਹੈ ਜੀ।
ਵੋਟਾਂ ਮੰਗਣ, ਅੱਛਾ, ਕੋ ਮੈਂ ਫਿਰ ਉਹ ਗੱਲ ਉਹ ਪਹਿਲੀ।
ਤੇ ਮੈਨੂੰ ਮੇਰੇ ਖਿਆਲ ਦੇ ਵਿੱਚ ਆ ਵੀ ਮੇਰੇ ਖਿਆਲ ਆ ਵੀ ਕੋਈ ਉਹਨਾਂ ਦੇ ਸਰਪੰਚਾਂ ਨੂੰ ਹੀ ਪੁੱਛ ਕੇ ਵੇਖ ਲਓ, ਮੇਰੇ ਖਿਆਲ ਕੋਈ ਦਸ ਰੁਪਏ ਦਾ ਰਵੇਦਾਰ ਨਹੀਂ ਹੋਣਾ, ਕੋਈ ਦਸ ਰੁਪਏ ਦੀ ਗ੍ਰਾਂਟ ਨਹੀਂ ਦਿੱਤੀ ਹੋਣੀ ਕਿਸੇ ਨੂੰ। ਠੀਕ ਜੀ,
ਅੱਛਾ ਜੀ, ਪਿੰਡਾਂ ਦੇ ਵਿੱਚ ਕੋਈ ਗ੍ਰਾਂਟ ਆਈ? ਚਲੋ ਬਹੁਤ ਹੋਰ ਪਿੰਡਾਂ ਦੀ ਕੀ ਗੱਲ ਕਰਨੀ, ਇੱਕ ਪਿੰਡ ਹੋਰ ਹੈਗਾ ਸੀ, ਮੈਂ ਉਹਨਾਂ ਨੂੰ ਪੁੱਛਿਆ ਵੀ ਸੀ ਉੱਥੇ ਖੜੇ ਕਰਕੇ, ਆਪ ਮੰਨ ਗਏ ਸੀ ਕਿ ਮੈਂ ਸੈਂਸਰਾ ਕਲਾਂ ਇੱਥੇ ਪਿੰਡ ਹੈ, ਮੈਂ ਉਹਨਾਂ ਨੂੰ ਇੱਕ ਵੀ ਗ੍ਰਾਂਟ ਅਜੇ ਤੱਕ ਨਹੀਂ ਦਿੱਤੀ।
ਮੇਰੇ ਖਿਆਲ ਹੈ ਵੀ ਮੇਰੇ ਖਿਆਲ ਹੈ
ਸੋ ਤੁਹਾਡੇ ਮੈਂ ਚਲੋ ਆਪਾਂ ਤੁਹਾਡੇ ਪਿੰਡ ਦੀ ਗੱਲ ਕਰਦੇ, ਬਹੁਤੇ ਪਿੰਡਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ, ਕੋਈ ਕੱਲ ਨੂੰ ਕਹਿ ਦੇ ਉੱਠ ਕੇ ਜੀ ਸਾਡੇ ਪਿੰਡ ਤੇ ਆਈ ਹੈ।
ਤੁਹਾਡੇ ਪਿੰਡ ਤੁਸੀਂ ਨਹੀਂ ਵੇਖੀ ਕੋਈ ਗ੍ਰਾਂਟ?
ਮੈਂ ਨਾ ਭਾਜੀ, ਮੇਰੇ ਖਿਆਲ ਆ ਕਿ ਉਹਨਾਂ ਦੇ ਹੀ ਸਾਰੇ ਸਰਪੰਚ ਰਹੇ ਸੀ ਕਾਂਗਰਸ ਦੇ ਹੀ ਉਹਨਾਂ ਦੇ ਟਾਈਮ ਦੇ, ਤੇ ਮੇਰੇ ਖਿਆਲ ਆ ਵੀ ਮੇਰੇ ਖਿਆਲ ਇਹਨਾਂ ਹਰਸ਼ੇ ਛੀਨੇ ਦੇ ਵਿੱਚ ਜਿੰਨੀਆਂ ਵੀ ਪੰਚਾਇਤਾਂ ਨੇ, ਮੈਂ ਨਹੀਂ ਮੰਨਦਾ ਵੀ ਕਿਸੇ ਸਰਪੰਚ ਨੂੰ ਔਜਲਾ ਸਾਹਿਬ ਨੇ ਪਰਸਨਲੀ ਗ੍ਰਾਂਟ ਕੋਈ ਦਿੱਤੀ ਹੋਵੇ ਐਮਪੀ ਕੋਟੇ ਚੋਂ, ਐਮਪੀ ਫੰਡ ਚੋਂ, ਐਮਪੀ ਕੋਟੇ ਚੋਂ ਮੇਰੇ ਹਿਸਾਬ ਨਾਲ ਕੋਈ ਗ੍ਰਾਂਟ ਨਹੀਂ ਆਈ ਇਹ ਤੱਕ ਆਈ।
ਹੂੰ ਹੂੰ ਹੂੰ। ਐਮਪੀ ਫੰਡ ਚੋਂ, ਐਮਪੀ ਕੋਟੇ।
ਇਹਦੇ ਬਾਰੇ ਤਾਂ ਵਧੀਆ ਉਹਨਾਂ ਸਰਪੰਚ ਵੀ ਦੱਸ ਸਕਦੇ ਨਾ, ਉਹਨਾਂ ਦੇ ਸਰਪੰਚ ਸੀ, ਦੱਸ ਸਕਦੇ ਹੋ ਵੀ ਕਿੰਨੀ ਕੁ ਗ੍ਰਾਂਟ ਦਿੱਤੀ ਹੈ ਤੇ ਕਿੰਨੀ ਕੁ ਨਹੀਂ ਦਿੱਤੀ।
ਹੂੰ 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 ਹੂੰ।
ਪਰ ਆਪਾਂ ਨੂੰ ਜਿੱਥੋਂ ਤੱਕ ਆਈਡੀਆ, ਮੇਰੇ ਖਿਆਲ ਐਮਪੀ ਫੰਡ ਚੋਂ ਅਜੇ ਤੱਕ ਕੋਈ ਹਰਸ਼ੇ ਛੀਨੇ 'ਚ ਗ੍ਰਾਂਟ ਨਹੀਂ ਆਈ।
ਨਹੀਂ, ਹੁਣ ਫਿਰ ਫੈਸਲਾ ਕਰ ਲਿਆ ਪੱਕਾ ਵੀ ਵੋਟ ਧਾਲੀਵਾਲ ਸਾਹਿਬ ਨੂੰ,
ਮੈਂ ਨਾ ਭਾਜੀ ਤਗੜੇ ਹੋ ਅੱਗੇ ਦਿਨ ਰਾਤ ਮਿਹਨਤ ਕਰ ਰਹੇ ਆ।
ਆਪਣੀ ਵੀ ਤੇ ਪਿੰਡਾਂ ਪਿੰਡ ਦੇ ਲੋਕਾਂ ਦੀ ਵੀ।
ਮੈਂ ਨਾ ਦਿਨ ਰਾਤ ਮਿਹਨਤ ਕਰ ਰਿਹਾ ਭਾਜੀ, ਰਾਤ ਨੂੰ ਦਸ ਦਸ ਗਿਆਰਾਂ ਗਿਆਰਾਂ ਵੱਜ ਜਾਂਦੇ ਆ ਤੇ ਬੜਾ ਵਧੀਆ ਰਿਸਪੌਂਸ ਦਿੰਦੇ ਆ, ਚਾਅ ਕਰਦੇ ਆ ਲੋਕ, ਤਗੜੇ ਹੋ ਕੇ ਵੋਟਾਂ ਪਾਉਣ ਨੂੰ ਤਿਆਰ ਆ।
ਕੀ ਕਹਿੰਦੇ ਨੇ ਲੋਕ ਫਿਰ?
ਇੱਕ ਜੂਨ ਨੂੰ ਵੇਖੇ ਜਾਇਓ ਤੁਸੀਂ, ਤਗੜੇ ਹੋ ਕੇ ਧਾਰੀਵਾਲ ਸਾਹਿਬ ਨੂੰ ਵੋਟਾਂ ਪੈਣੀਆਂ ਆ ਤੇ ਚਾਰ ਜੂਨ ਨੂੰ ਦਸ ਗਿਆਰਾਂ ਵਜੇ ਨੂੰ ਵੇਖਿਓ ਤੁਸੀਂ, ਢੋਲ ਭੰਗੜੇ ਵੱਜਣੇ ਪੈਣੇ ਸ਼ੁਰੂ ਹੋ ਜਾਣੇ।
ਹੂੰ ਤਿਆਰੀ ਪੂਰੀ ਤਿਆਰੀ ਹੈ।
ਮੈਂ ਨਾ ਫੁੱਲ ਬਟਾ ਫੁੱਲ ਆ ਜੀ, ਬੱਲੇ ਬੱਲੇ ਹੋ ਜੂਗੀ ਆਮ ਆਦਮੀ ਪਾਰਟੀ ਦੀ।
ਸੋ ਧੰਨਵਾਦ ਹੈ ਦੋਸਤੋ। ਸੁਖਦੀਪ ਸਿੰਘ ਆਮ ਆਦਮੀ ਪਾਰਟੀ, ਜਿਵੇਂ ਪਹਿਲਾਂ ਦੱਸਿਆ ਕਿ ਜ਼ਿਲ੍ਹਾ ਜੁਆਇੰਟ ਸਕੱਤਰ ਵੀ ਨੇ ਔਰ ਆਪਣੇ ਪਿੰਡ ਪੱਧਰ ਤੇ ਵੀ ਰਾਜਨੀਤਿਕ ਜਿਹੜੇ ਨੇ ਵੱਡੇ ਆਗੂ ਨੇ, ਕੋਈ ਬਹੁਤੀਆਂ ਵੋਟਾਂ ਜੇ ਕਹਿ ਲਈਏ ਕਿ ਲੈ ਕੇ ਨਾਲ ਆਪਣੇ ਘਰੋਂ ਨਿਕਲਦੇ ਨੇ। ਸੋ ਇਹਨਾਂ ਦਾ ਦਾਅਵਾ ਹੈ ਕਿ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡੀ ਲੀਡ ਆਪਣੇ ਪਿੰਡ ਚੋਂ ਵੀ ਦਿਵਾਉਣਗੇ ਔਰ ਜਿੱਥੇ ਜਿੱਥੇ ਵੀ ਇਹਨਾਂ ਦੀ ਸਾਂਝ ਸਿਆਣ ਜਾਂ ਰਿਸ਼ਤੇਦਾਰੀ ਹੈ, ਉਹਨਾਂ ਨੂੰ ਵੀ ਪ੍ਰੇਰ ਰਹੇ ਨੇ ਕਿ ਇਸ ਵਾਰ ਜਿਹੜੀ ਵੋਟ ਹੈ ਉਹ ਕੁਲਦੀਪ ਸਿੰਘ ਧਾਲੀਵਾਲ ਨੂੰ ਪੋਲ ਕੀਤੀ ਜਾਵੇ। ਸੋ ਇਹ ਇਹਨਾਂ ਦੇ ਵਿਚਾਰ ਨੇ, ਵਿਚਾਰਾਂ ਨੂੰ ਹੋਰ ਅੱਗੇ ਜਿਹੜਾ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ, ਹੋਰ ਅਜਿਹੇ ਸੱਜਣਾਂ ਨੂੰ ਲੱਭਾਂਗੇ ਜਿਹੜੇ ਕਿ ਵਿਕਾਸ ਦੇ ਨਾਂ ਤੇ ਵੋਟ ਪਾਉਣ ਨੂੰ ਹੱਲਾਸ਼ੇਰੀ ਦਿੰਦੇ ਨੇ। ਸੋ ਮੈਂ ਆਪਣੇ ਸਹਿਯੋਗੀ ਕੈਮਰਾਮੈਨ ਮਲਾਪ ਸੇਠੀ ਦੇ ਨਾਲ ਗੁਰਿੰਦਰ ਸਿੰਘ ਬਾਠ, ਬਹੁਤ ਬਹੁਤ ਧੰਨਵਾਦ।